ਪ੍ਰੀਤੀ।
ਹਾਂਜੀ।
ਕਿਵੇਂ ਆ?
ਠੀਕ ਹੈ, ਵਧੀਆ।
ਵਧੀਆ ਤਾਂ ਹੈਗਾ, ਤੇ ਫਿਰ ਫੋਨ ਫਾਨ ਤੁਸੀਂ ਚੱਕਦੇ ਨਹੀਂ, ਮੈਂ ਦੂਜੇ ਨੰਬਰ ਤੋਂ ਮੈਨੂੰ ਫੋਨ ਲਾਉਣਾ ਪਿਆ।
ਅੱਛਾ, ਫੋਨ ਅਸੀਂ ਬਿਜੀ ਹੁੰਦੇ ਹਾਂ ਥੋੜ੍ਹੇ ਜਿਹੇ।
ਬਿਜੀ ਤਾਂ ਹੁੰਦੇ ਹੋ, ਪਰ ਉਹ ਵੀ ਤਾਂ ਸਮਝੋ ਨਾ, ਕਿਰਾਇਆ ਕਰੂਇਆ ਤਾਂ ਦਿਓ ਤੁਸੀਂ, ਐਂ ਥੋੜ੍ਹੀ ਹੁੰਦਾ ਸਿਸਟਮ।
ਕਿਰਾਇਆ ਕਿੰਨਾ ਕੁ ਹੋ ਗਿਆ ਤੁਹਾਡਾ?
3 ਮਹੀਨੇ ਹੋ ਗਏ, ਤੁਸੀਂ ਕਿਰਾਇਆ ਦਿੱਤਾ? ਤੁਸੀਂ ਇੱਥੇ ਪਾਰਲਰ ਖੋਲ੍ਹੀ ਬੈਠੇ ਹੋ, ਇੱਥੇ ਤੁਸੀਂ ਵੰਨ ਸੁਵੰਨੀਆਂ ਸੱਦੀ ਰੱਖਦੇ ਹੋ ਰੋਜ਼, ਸਾਡਾ ਮੂਡ ਖਰਾਬ ਕਰੀ ਰੱਖਦੇ ਹੋ, ਕਿਰਾਇਆ ਤੁਸੀਂ ਦੇਣਾ ਨਹੀਂ।
ਅੱਛਾ ਜੀ, ਤੁਹਾਡਾ ਮੂਡ ਖਰਾਬ ਹੁੰਦਾ ਹੈ ਕੀ?
ਮੂਡ ਤਾਂ ਖਰਾਬ ਹੁੰਦਾ ਇੱਕ ਤੁਸੀਂ ਪੈਸੇ ਨਹੀਂ ਦੇਣੇ, ਦੂਜਾ ਤੁਸੀਂ ਫੋਨ ਨਹੀਂ ਚੱਕਣਾ। 3 ਮਹੀਨੇ ਹੋ ਗਏ, 15,000 ਰੁਪਏ ਬਣਿਆ ਪਿਆ ਤੁਹਾਡਾ ਕਿਰਾਇਆ।
ਦੇ ਦਾਂਗੇ ਜੀ, ਦੇ ਦਾਂਗੇ, ਐਂ ਕਾਹਤੋਂ ਕਰਦੇ ਹਾਂ।
ਕਿੱਥੋਂ ਦਿੰਦੇ, ਕਿੱਥੇ ਹੋ ਤੁਸੀਂ?
ਦੇ ਦਿਆਂਗੇ, ਰਿਲੈਕਸ ਹੋ ਜਾਓ, ਦੇ ਦਾਂਗੇ।
ਨਹੀਂ ਨਹੀਂ, ਰਿਲੈਕਸ ਵਾਲੀ ਗੱਲ ਨਹੀਂ ਗੀ, ਫਿਰ ਜਾਂ ਤਾਂ ਫਿਰ ਤੁਸੀਂ ਖਾਲੀ ਕਰੋ ਫਿਰ ਇਸ ਨੂੰ, ਐਂ ਕਰਦੇ ਹੋ ਤਾਂ ਤੁਸੀਂ।
ਨਹੀਂ ਨਹੀਂ, ਦੇ ਦਿਆਂਗੇ ਜੀ।
ਨਾ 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 ਨਾ, ਤੁਸੀਂ ਖਾਲੀ ਕਰੋ, ਅਸੀਂ ਕਿਸੇ ਹੋਰ ਨੂੰ ਦੇ ਦਿਆਂਗੇ। ਬਥੇਰੇ ਦੁਕਾਨਾਂ ਵਾਲੇ ਸਾਨੂੰ ਪੁੱਛਦੇ ਆ ਵੀ ਤੁਹਾਡੀ ਵੀ ਦੁਕਾਨ ਤੁਹਾਡੀ ਕਿਰਾਏ 'ਤੇ ਖਾਲੀ ਹੈ।
ਲੈ ਹੋਰ ਕਿ ਫਿਰ ਅਸੀਂ
ਅਸੀਂ ਕਹਿ ਦਿੰਦੇ ਹਾਂ ਵੀ ਭਾਈ ਸਾਡੀ ਕਿਰਾਏ 'ਤੇ ਸਾਡੀ ਚੜ੍ਹੀ ਹੋਈ ਹੈ।
ਨਹੀਂ, ਮੇਰੀ ਗੱਲ ਸੁਣੋ, ਫਿਰ ਅਸੀਂ ਕਿੱਥੇ ਜਾਵਾਂਗੇ? ਇੱਥੇ ਸਾਡੇ ਗ੍ਰਾਹਕ ਬਣੇ ਵੇ ਆ।
ਦੇਖ, ਗੱਲ ਇਹ ਹੈ ਵੀ ਜੇ ਗ੍ਰਾਹਕ ਬਣੇ ਹੋਏ ਆ ਤਾਂ ਫਿਰ ਉਹ ਵੀ ਤਾਂ ਦੇਖਿਆ ਕਰੋ ਨਾ। ਆਹ ਦੇਖ, ਕਿਰਾਇਆ ਨਹੀਂ ਦਿੰਦੇ, 3 ਮਹੀਨੇ ਹੋ ਗਏ, ਦੇਖ ਲੈ। ਹੁਣ ਕੀ ਕਰੀਏ ਦੱਸ ਹੁਣ ਇਹਦਾ?
ਕੋਈ ਗੱਲ ਨਹੀਂ।
3 ਮਹੀਨੇ ਹੋ ਗਏ, 15,000 ਰੁਪਏ ਕਿਰਾਇਆ ਬਣਿਆ ਪਿਆ, ਫੋਨ ਚੱਕਦੇ ਨਹੀਂ। ਦੂਜੇ ਬੰਦੇ ਦੇ ਫੋਨ ਤੋਂ ਮੈਂ ਫੋਨ ਲਾਇਆ, ਫਿਰ ਇਹਨੇ ਫੋਨ ਚੱਕਿਆ, ਦੇਖ ਲਾ। ਐਡੀ ਆਹ ਕੰਮ ਨਹੀਂ ਕਰਨਾ ਹੁੰਦਾ। ਤੁਸੀਂ ਵਧੀਆ ਕਮਾਉਂਦੇ ਹੋ, ਤੁਹਾਡੇ ਕੋਲ ਰੋਜ਼ ਦੀਆਂ 50 ਬੁੜੀਆਂ ਆਉਂਦੀਆਂ ਤੁਹਾਡੇ ਕੋਲ।
ਹਾਂਜੀ, ਆਉਂਦੀਆਂ ਤਾਂ ਹੈ, ਕਈ ਵਾਰੀ ਜਾਣਕਾਰ ਵੀ ਆ ਜਾਂਦੇ, ਉਧਾਰ ਕਰ ਜਾਂਦੇ ਆ।
ਉਧਾਰ ਕਰ ਜਾਂਦੇ ਤੁਸੀਂ ਫਿਰ। ਚਲੋ ਇਹ ਹੈ ਵੀ ਤੁਸੀਂ ਕਿਰਾਇਆ ਦੇਣਾ ਨਹੀਂ ਦੇਣਾ, ਚਲੋ ਬਾਅਦ ਦੀਆਂ ਗੱਲਾਂ ਹੈ, ਹਨਾ। ਪਰ ਘੱਟੋ ਘੱਟ ਤੁਸੀਂ ਫੋਨ ਤਾਂ ਚੱਕ ਲਓ ਨਾ।
ਹਾਂ ਜੀ।
ਫੋਨ ਚੱਕ ਕੇ ਚਲੋ ਮੈਨੂੰ ਵੀ ਇਹ ਕਹਿ ਦਿਓ। ਦੁਕਾਨ ਦੇ ਅੰਦਰ ਤੁਹਾਡੇ ਕੋਲ ਅਸੀਂ ਆ ਨਹੀਂ ਸਕਦੇ, ਕੋਈ ਨਾ ਕੋਈ ਜਨਾਨੀ ਉੱਥੇ ਕਦੇ ਕੋਈ ਵਾਲ ਕਟਾਈ ਜਾਂਦੀ ਹੁੰਦੀ ਹੈ, ਕਦੇ ਕੁਛ ਫੀਲਿੰਗਾਂ ਬਣਾਈ ਜਾਂਦੀ ਹੁੰਦੀ ਹੈ। ਅਸੀਂ ਚੰਗਾ ਨਹੀਂ ਲੱਗਦਾ ਇਹ ਚੀਜ਼ ਦਾ, ਹਨਾ, ਵੀ ਰੋਜ਼ ਰੋਜ਼ ਅਸੀਂ ਆਈਏ ਤੁਹਾਡੇ ਕੋਲੇ।
ਉਹ ਤਾਂ ਗੱਲ ਸਹੀ ਹੈ ਤੁਹਾਡੀ, ਆਉਣਾ ਵੀ ਨਹੀਂ ਚਾਹੀਦਾ ਲੇਡੀਜ਼ ਰੂਮ 'ਚ।
ਤੇ ਲੇਡੀਜ਼ ਨੂੰ ਜਾਣਾ, ਜੇ ਤੁਸੀਂ ਪੈਸੇ ਨਾ ਦਿਓਗੇ ਤਾਂ ਫਿਰ ਭਾਈ ਸਾਨੂੰ ਮਜਬੂਰੀ ਆਉਣਾ ਪਊਗਾ। ਆ ਕੇ ਫਿਰ ਕੋਈ ਸਿਸਟਮ ਬਣਾਉਣਾ ਪਊਗਾ।
ਨਹੀਂ ਨਹੀਂ, ਦੇ ਦਿਆਂਗੇ। ਕੋਈ ਨਹੀਂ, ਦੇ ਦਿਆਂਗੇ ਪੈਸੇ, ਐਤਕੀ ਦੇ ਦਿਆਂਗੇ, ਠੀਕ ਹੈ ਜੀ।
ਤੁਸੀਂ ਦਿੰਦੇ ਨਹੀਂ ਨਾ, ਤੁਸੀਂ ਤੁਹਾਡੇ ਕੋਲ ਬਹਾਨਾ ਲਾ ਦਿੰਦੇ ਹੋ ਤੁਸੀਂ ਵੀ ਹੈ ਨਹੀਂ ਸਾਡੇ ਕੋਲ, ਇਹ ਹੈ ਨਹੀਂ। ਪਹਿਲਾਂ ਵੀ ਦੇਖ ਲਓ, ਤੁਹਾਨੂੰ 2 ਸਾਲ ਹੋ ਗਏ, 2 ਸਾਲਾਂ ਵਿੱਚ ਤੁਸੀਂ ਕਿੰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਵਿਚਾਲੇ ਬਹਾਨਾ ਲਾਇਆ ਨੂੰ, ਐਤਕੀ ਕੰਮ ਨਹੀਂ ਚੱਲਿਆ ਜੀ।
ਹੂੰ।
ਹੁਣ ਕੰਮ ਚੱਲੇ ਨਹੀਂ, ਕੰਮ ਚੱਲਦਾ ਤੁਹਾਡਾ, ਕੋਈ ਗੱਲ ਨਹੀਂ, ਤੁਸੀਂ ਬੰਦ ਕਰ ਦਿਓ ਸਿਸਟਮ ਨੂੰ, ਨਾ ਚਲਾਓ ਇਸ ਨੂੰ, ਹਨਾ।
ਅਤੇ ਹੋਰ ਇਹ ਤੋਂ ਇਲਾਵਾ ਸਾਡੇ ਕੋਲ ਕੰਮ ਵੀ ਹੈ ਨਹੀਂ, ਹੋਰ ਕਰੀਏ ਕੀ ਤੁਸੀਂ ਦੱਸੋ?
ਫਿਰ ਪਤਾ ਕੀ ਹੈ ਵੀ ਕੰਮ ਜੇ ਤੁਹਾਡੇ ਕੋਲ ਨਹੀਂ ਹੈ ਨਾ, ਤੇ ਫਿਰ ਹੋਰ ਕੰਮ ਨਹੀਂ ਹੈ, ਜੇ ਤੁਹਾਡੇ ਕੋਲ ਆਹ ਕੰਮ ਹੈ ਤਾਂ ਫਿਰ ਤੁਸੀਂ ਇਸ ਕੰਮ ਦੇ ਤੁਸੀਂ ਉਹ ਕਰੋ ਨਾ, ਪੈਸੇ ਦਿਓ ਸਾਨੂੰ, ਇਹਦਾ ਕਿਰਾਇਆ ਦਿਓ ਤੁਸੀਂ, ਹਨਾ।
ਕੋਈ ਨਹੀਂ, ਦੇ ਦਿਆਂਗੇ।
ਉਦੋਂ ਤੁਸੀਂ ਗੱਲ ਵੀ ਨਹੀਂ ਕਰਦੇ, ਝਾਕਦੇ ਵੀ ਨਹੀਂ ਮੇਰੇ ਕੰਨੀ ਵੀ ਜਿਵੇਂ ਮੈਂ ਤੁਹਾਨੂੰ ਮੂੰਹ 'ਚ ਪਾ ਲੂੰਗਾ ਤੁਹਾਨੂੰ, ਹਨਾ। ਇੰਨਾ ਮਾੜਾ ਵੀ ਹੈ ਨਹੀਂ ਮੈਂ।
ਅੱਛਾ, ਕੋਈ ਗੱਲ ਨਹੀਂ, ਰਿਲੈਕਸ ਹੋ ਜਾਓ, ਹੁਣ ਝਾਕ ਲਿਆ ਕਰਾਂਗੇ, ਠੀਕ ਹੈ?
ਹਾਂ,
ਤੁਹਾਡਾ ਫੋਨ ਵੀ ਅਟੈਂਡ ਕਰਾਂਗੇ।
ਅੱਛਾ, ਝਾਕ ਲਿਆ ਕਰੇਂਗਾ, ਮਤਲਬ ਹੁਣ ਤੈਨੂੰ ਪਤਾ ਹੈ, ਮੈਨੂੰ ਮਤਲਬ ਹੈ ਵੀ ਕਿਵੇਂ ਝਾਕੇਂਗੇ ਹੁਣ ਤਾਂ।
ਹਾਂਜੀ, ਕੋਈ ਗੱਲ ਨਹੀਂ, ਠੀਕ ਹੈ, ਤੁਹਾਨੂੰ ਫੋਨ ਲਿਆ ਕਰਾਂਗੇ, ਹੁਣ ਤੁਹਾਨੂੰ ਫੋਨ ਬਾਰੇ ਲਾਂਭਾ ਨਹੀਂ ਆਉਣ ਦਿੰਦੇ।
ਹਾਂ, ਹੁਣ ਮਤਲਬ ਆ ਗਿਆ ਨਾ ਵੀ ਹੁਣ ਮਤਲਬ ਹੈ ਹੁਣ ਮੈਂ ਗੱਲ ਕਰ ਲਿਆ ਕਰੂੰਗੀ ਤੇ ਹੁਣ ਮੈਂ ਝਾਕ ਵੀ ਲਿਆ ਕਰੂੰਗੀ, ਹਨਾ।
ਨਹੀਂ, ਮਤਲਬ ਦੀ ਕੋਈ ਗੱਲ ਨਹੀਂ ਜੀ, ਤੁਹਾਨੂੰ ਕਿਰਾਇਆ ਵੀ ਦੇਵਾਂਗੇ, ਤੁਹਾਡੇ ਨਾਲ ਗੱਲ ਵੀ ਕਰਾਂਗੇ ਅਸੀਂ, ਕੋਈ ਗੱਲ ਨਹੀਂ।
ਮੈਂ ਉਹ ਦੋ ਦੁਕਾਨ ਨੂੰ ਜਦੋਂ ਤੂੰ ਬੰਦ ਕਰਕੇ ਬਾਹਰ ਘਰ ਨੂੰ ਚੱਲੀ ਸੀ ਸਕੂਟਰੀ ਲੈ ਕੇ, ਮੈਂ ਉੱਥੇ ਖੜਾ, ਮੈਂ ਤੇਰੇ ਕਨੇ ਦੇਖਿਆ, ਮੈਂ ਕਿਹਾ ਲੈ ਵੀ ਚਲੋ ਇਹਨੂੰ ਮੈਂ ਦੇਖਾਂ, ਹਨਾ।
ਹੂੰ।
ਮਤਲਬ ਹੀ ਨਹੀਂ ਵੀ ਤੂੰ ਇੱਧਰ ਮਾੜਾ ਮੋਟਾ, ਚਲੋ ਬੰਦਾ ਝਾਕ ਲੇ, ਚਲੋ ਬੰਦੇ ਦਾ ਮਾੜਾ ਮੋਟਾ ਜੀ ਲੱਗ ਜੇ ਕਿਸੇ ਪਾਸਿਓਂ, ਉਹ ਝਾਕਣਾ ਹੀ ਨਹੀਂ ਤੁਸੀਂ।
ਤੁਹਾਡਾ ਜੀਅ ਲਵਾ ਦਾਂਗੇ, ਹੁਣ ਝਾਕ ਲਿਆ ਕਰਾਂਗੇ, ਠੀਕ ਹੈ।
ਜੀ ਕਿਵੇਂ ਲਵਾਏਂਗੇ ਭਲਾ ਮੈਨੂੰ ਇਹ ਦੱਸ, ਜੀ ਲਵਾਉਣ ਦਾ ਮੈਨੂੰ ਤੂੰ ਸਬੱਬ ਦੱਸ ਵੀ ਕਿਵੇਂ।
ਫੋਨ ਫੋਨ ਕਰ ਲਿਆ ਕਰਾਂਗੇ, ਤੁਸੀਂ ਫੋਨ ਕਰਿਆ ਕਰੋਗੇ, ਅਸੀਂ ਚੱਕ ਲਿਆ ਕਰਾਂਗੇ।
ਅੱਛਾ, ਹੁਣ ਇਕੱਲੇ ਫੋਨ ਨਾਲ ਹੀ ਸਾਰੇਂਗੀ ਨਾ, ਵੀ ਮੈਂ ਤੈਨੂੰ ਫੋਨ ਤੇ ਗੱਲ ਕਰ ਲਿਆ ਕਰਾਂ, ਤੈਨੂੰ ਕਿਰਾਇਆ ਨਾ ਭਰਨਾ ਪਵੇ, ਬਸ ਐਂ ਸਾਰਾ ਹੈ, ਐਂ ਸਾਰੇਂਗੀ ਤੂੰ।
ਨਹੀਂ ਨਹੀਂ, ਕਿਰਾਏ ਦੀ ਤਾਂ ਕੋਈ ਗੱਲ ਹੀ ਨਹੀਂ, ਕਿਰਾਏ ਦੇ ਦਾਂਗੇ।
ਤੂੰ ਕੁਛ ਨਹੀਂ ਦਿੰਦੀ ਕਿਰਾਇਆ, ਤੂੰ ਮੈਨੂੰ ਐਂ ਸਮਝ ਗਈ ਬਸ ਮੈਂ ਤੇਰਾ ਸਿਸਟਮ ਤੇਰਾ। ਨਾ ਤੂੰ ਕਿਰਾਇਆ ਦੇਵੇਂ ਅੱਜ ਤੇ ਨਾ ਤੂੰ ਦੇਵੇਂ ਕੱਲ੍ਹ।
ਨਹੀਂ ਨਹੀਂ। ਅੱਛਾ।
ਹਾਂ, ਤੂੰ ਕਿਰਾਇਆ ਕੁਰਾਇਆ ਕੁਛ ਨਹੀਂ ਦਿੰਦੀ ਤੇ ਮੈਨੂੰ ਕੋਈ ਹੀਲਾ ਕਰਨਾ ਪਊ ਤੇਰੇ ਨਾਲ।
ਕੀ ਹੀਲਾ ਕਰੋਗੇ ਤੁਸੀਂ?
ਉਹ ਤੂੰ ਸਮਝ ਜਾ ਹੁਣ ਆਪੇ, ਤੂੰ ਸਮਝਦਾ ਨਾ ਕਿ ਜਵਾਕੜੀ ਦਾ ਹੈ ਨਹੀਂ ਵੀ ਤੈਨੂੰ ਮੈਂ ਐ ਬੋਝ ਬੋਝ ਕੇ ਦੱਸਾਂ ਵੀ ਆਹ ਹੀਲਾ ਹੁੰਦਾ ਤੇ ਆਹ ਐਂ ਹੁੰਦਾ ਆਹ ਐਂ ਹੁੰਦਾ।
ਅੱਛਾ।
ਹਾਂ, ਸਮਝਦਾਰ ਬੰਦਾ ਹੁੰਦਾ ਨਾ ਜਿਹੜਾ,
ਉਹਨੂੰ ਇਸ਼ਾਰਾ ਕਾਫੀ ਹੁੰਦਾ।
ਉਹਨੂੰ ਇਸ਼ਾਰਾ ਕਾਫੀ ਹੁੰਦਾ। ਤੇ ਮੈਂ ਸਮਝ ਉਦੋਂ ਹੀ ਗਿਆ ਸੀ ਜਦੋਂ ਤੂੰ ਆਖਿਆ ਵੀ ਤੇਰਾ ਜੀ ਲਵਾ ਦਿਆਂਗੇ, ਤੇ ਹੁਣ ਜੀ ਤੂੰ ਲਵਾਏਂਗੀ ਕਿਵੇਂ, ਉਹ ਹੁਣ ਤੇਰੇ ਹੱਥ ਦੇ ਵਿੱਚ ਹੈ ਵੀ ਤੂੰ ਜੀ ਕਿਵੇਂ ਲਵਾਏਂਗੀ।
ਮੈਂ ਤਾਂ ਹੀ ਕਿਹਾ ਸੀ ਫਿਰ ਫੋਨ ਚੱਕ ਲਿਆ ਕਰਾਂਗੇ ਤੇ ਫਿਰ ਗੱਲ ਕਰ ਲਿਆ ਕਰਾਂਗੇ।
ਅੱਛਾ, ਗੱਲ ਤਾਂ ਕੀ ਕਰ ਲਿਆ ਕਰਾਂਗੇ, ਪਰ ਜੀ ਦਾ ਫਿਰ ਇਕੱਲੇ ਗੱਲ ਨਾਲ ਤਾਂ ਨਹੀਂ ਸਰਦਾ ਨਾ, ਕਦੇ ਗੱਲਾਂ ਦਾ ਕੜਾਹ ਬਣਾਏ ਤਾਂ ਥੋੜ੍ਹੀ ਕੰਮ ਚੱਲਣਾ।
ਹੂੰ।
ਹੂੰ
ਹੋਰ ਕੀ ਕਰਨਾ, ਹੋਰ ਕੀ ਕਰਨਾ?
ਉਹ ਵੀ ਬਸ ਜਿਹੜਾ ਕੁਝ ਕਰਦੇ ਹੁੰਦੇ ਜਿਹਦੇ ਪਿੱਛੇ ਦੁਨੀਆ ਪਾਗਲ ਹੋਈ ਫਿਰਦੀ, ਉਹੀ ਕਰਨਾ ਮੈਂ ਤਾਂ ਤੇਰੇ ਨਾਲ।
ਅੱਛਾ, ਤੁਸੀਂ ਮੇਰੇ ਨਾਲ ਕਰਨਾ ਹੈਗੇ?
ਤੇ ਹੋਰ ਤੇਰੇ ਨਾਲ ਹੀ ਕਰਾਂਗੇ, ਜਿੱਦਾਂ ਕਿਸੇ ਹੋਰ ਨਾਲ ਕਰਾ ਦੇ ਕੋਈ ਬਥੇਰੇ ਵਧੀਆ ਵਧੀਆ ਆਉਂਦੇ ਨੇ।
ਅੱਛਾ।
ਹੂੰ
ਕਰਵਾ ਦਿਆਂਗੇ।
ਕਿਹਦੇ ਨਾਲ ਕਰਾਂਗੇ ਪਹਿਲਾਂ? ਮੈਂ ਤਾਂ ਤੇਰੇ ਤੇ ਹੀ ਅੱਖ ਹੈ ਪਹਿਲਾਂ ਤਾਂ। ਤੂੰ ਮੇਰੇ ਨਾਲ ਕਿਵੇਂ ਬਿਠਾਉਣੀ ਹੈ ਸੈਟਿੰਗ, ਪਹਿਲਾਂ ਅੱਖ ਤਾਂ ਮੇਰੀ ਹੈਗੀ ਤੇਰੇ ਤੇ।
ਅੱਛਾ। ਹੂੰ।
ਹੁਣ ਜੇ ਤੂੰ ਮੈਨੂੰ ਜੇ ਵਧੀਆ ਐਵੇਂ ਕਰਦੇ ਸੈਟੀਸਫਾਈ, ਫੇਰ ਮੈਨੂੰ ਕਿਸੇ ਦੀ ਕੀ ਲੋੜ ਹੈ, ਫਿਰ ਤਾਂ ਤੇਰਾ ਕਿਰਾਇਆ ਕਰੂਆ ਸਾਰਾ ਮਾਫ।
ਹੂੰ। ਹੂੰ। ਅੱਛਾ, ਕਿ ਸੱਚੀ ਕਿ ਮਾਫ਼ ਕਰ ਦੋਗੇ?
ਤੈਨੂੰ ਪਾਰਲਰ ਵਾਲਾ ਹੋਰ, ਤੈਨੂੰ ਪਾਰਲਰ ਵਾਲਾ ਹੋਰ ਵੀ ਸਮਾਨ ਸਮੂਨ ਸੀਸਾ ਸੂਸਾ ਦਵਾ ਲਿਆਉਂਗਾ ਬਾਜ਼ਾਰ ਚੋਂ
ਪੱਕਾ ਕੀ?
ਪੱਕਾ। ਕੋਈ ਸਮਾਨ ਸਮੂਨ ਚਾਹੀਦਾ ਹੋਵੇ ਨਾ ਤੈਨੂੰ, ਕੋਈ ਕੁਰਸੀ ਕਰਸੀ, ਕੋਈ ਮੇਜ਼ ਮੂਜ, ਕੋਈ ਟੂਬ ਟਾਲ, ਕੋਈ ਸੁਰਖੀ ਬਿੰਦੀ, ਸਾਰੀ ਦਵਾ ਦੂੰਗਾ, ਪਰ ਤੈਨੂੰ ਇੱਕ ਵਾਰੀ ਬਸ ਐ ਨਾ ਵੀ ਐ ਨਾ ਤਸੱਲੀਆਂ ਕਰਵਾ ਦੀ ਬਸ।
ਹੂੰ।
ਜੇ ਤੈਨੂੰ ਮਨਜ਼ੂਰ ਹੈ ਤਾਂ ਫਿਰ, ਜੇ ਤੈਨੂੰ ਆਹ ਐਗਰੀਮੈਂਟ ਮੇਰੇ ਨਾਲ ਮਨਜ਼ੂਰ ਹੈ
ਹੂੰ।
ਤਾਂ ਫਿਰ ਹਾਂ ਭਰ ਦੇ। ਜੇ ਤੈਨੂੰ ਐਗਰੀਮੈਂਟ ਮਨਜ਼ੂਰ ਹੈ ਨਹੀਂਗਾ ਤੂੰ ਮੈਨੂੰ ਹੁਣੇ ਹੁਣੇ ਨਾ ਕਰ ਦੇ।
ਹੂੰ।
3 ਮਹੀਨਿਆਂ ਦਾ ਮੈਨੂੰ ਕਿਰਾਇਆ ਤੂੰ ਹੁਣੇ ਫੜਾ ਦੇ ਮੈਨੂੰ ਲਿਆ ਕੇ, ਠੀਕ ਹੈ?
ਹੂੰ।
ਮੈਂ ਤੇਰੇ ਨਾਲ ਦੂਜੀ ਗੱਲ ਹੀ ਨਹੀਂ ਕਰਦਾ। ਅਗਲੇ ਮਹੀਨੇ ਤੋਂ ਆਪਣੇ 3 ਮਹੀਨਿਆਂ ਤੋਂ ਇਕੱਠੇ ਦੇ ਦੀ, ਆਪਾਂ ਤੇਰੇ ਨਾਲ ਕੋਈ ਗੱਲ ਨਹੀਂ ਕਰਦੇ। ਜੇ ਤੈਨੂੰ ਐਗਰੀਮੈਂਟ ਮੇਰੇ ਨਾਲ ਮਨਜ਼ੂਰ ਹੈ, ਤੇਰਾ ਪਿਛਲਾ 3 ਮਹੀਨਿਆਂ ਦਾ ਕਿਰਾਇਆ ਵੀ ਮਾਫ, ਠੀਕ ਹੈ? ਪਰ ਮੈਂ ਕਰੂੰਗਾ ਆਪਦੇ ਹਿਸਾਬ ਨਾਲ। ਹਾਂ, ਤੈਨੂੰ ਇੰਨੀ ਮੈਂ ਗਰੰਟੀ ਲੈ ਸਕਦਾ ਵੀ ਤੈਨੂੰ ਮੈਂ ਕਿਸੇ ਵੀ ਚੀਜ਼ ਦੀ ਕੋਈ ਤਕਲੀਫ ਨਹੀਂ ਦਿੰਦਾ, ਤੈਨੂੰ ਦਰਦ ਨਹੀਂ ਦਿੰਦਾ, ਤੈਨੂੰ ਵੀ ਵਧੀਆ ਲੱਗੂਗਾ, ਨਾਲ ਦੇ ਨਾਲ ਮੇਰੀ ਵੀ ਤਸੱਲੀ ਹੋਈ ਹੋਵੇ, ਹਨਾ?
ਹਾਂ, ਉਹ ਤਾਂ ਗੱਲ ਮੰਨੀ ਤੁਹਾਡੀ, ਤੇ ਸਿਰਫ ਕਿਰਾਏ ਨਾਲ ਹੀ ਜੁੜੇ ਹੋ ਕਿ ਤੁਸੀਂ ਮੇਰੇ ਨਾਲ?
ਨਹੀਂ ਨਹੀਂ, ਪਰ ਤੂੰ ਗੱਲ ਹੁਣ ਤੂੰ ਦੱਸ ਵੀ ਤੂੰ ਕਿਵੇਂ ਜੁੜੀ ਆ, ਤੂੰ ਮੇਰੇ ਨਾਲ ਦੱਸ ਫਿਰ।
ਮੈਂ ਤਾਂ ਕਿਵੇਂ ਜੁੜੀ ਹਾਂ? ਮੈਂ ਤਾਂ ਵੀ ਤੁਸੀਂ ਲਿੰਕ ਰੱਖੋਗੇ ਤਾਂ ਮੇਰੀ ਵੀ, ਹਾਂ, ਮੇਰੀ ਫਰੈਂਡਸ਼ਿਪ ਕਿਤੇ ਹੈ ਨਹੀਂ ਗੀ।
ਹਾਂ, ਨਾ ਨਾ, ਮੇਰੀ ਹੋਰ ਕਿਤੇ ਵੀ ਹੈ ਨਹੀਂ ਗੀ, ਮੇਰੀ ਬਸ ਮੈਂ ਤੇਰੇ ਨਾਲ ਰੱਖਣੀ ਹੈ।
ਹਾਂ।
ਕਿਰਾਇਆ ਤੇਰਾ ਪਿਛਲਾ ਹੈਗਾ ਮਾਫ। ਹੁਣ ਦੱਸ ਵੀ ਆਪਾਂ ਬਾਹਰ ਚੱਲਣ ਦਾ ਪ੍ਰੋਗਰਾਮ ਬਣਾਈਏ, ਆਪਾਂ ਬਰਨਾਲੇ ਚੱਲਾਂਗੇ ਤੇ ਉੱਥੇ ਜਾ ਕੇ ਆਪਣਾ ਆਪਾਂ ਮਤਲਬ ਸਾਰਾ ਸਿਸਟਮ ਜਿਹੜਾ ਹੈਗਾ ਨਾ ਉਹ ਸੈੱਟ ਕਰ ਲੈਂਦੇ ਹਾਂ ਸਾਰਾ ਜਿਵੇਂ ਵੀ ਹੈਗਾ।
ਕੋਈ ਗੱਲ ਨਹੀਂ, ਚੱਲਾਂਗੇ। ਹਾਂਜੀ।
ਹੂੰ।
ਹਾਂਜੀ, ਚੱਲ ਵੜਾਂਗੇ, ਕੋਈ ਗੱਲ ਨਹੀਂ।
ਤੇ ਤੂੰ ਮਤਲਬ ਮੰਗਲਵਾਰ ਨੂੰ ਦੁਕਾਨ ਬੰਦ ਰੱਖਦੀ ਹੈ, ਹਨਾ?
ਹਾਂਜੀ, ਮੰਗਲਵਾਰ ਦੀ।
ਮੰਗਲਵਾਰ ਨੂੰ ਤੂੰ ਬਸ ਤੂੰ ਘਰੇ ਇਹ ਕਹਿ ਦੀ ਵੀ ਮੈਂ ਦੁਕਾਨ ਖੋਲ੍ਹਣੀ ਅੱਜ, ਕੋਈ ਵਿਆਹ ਵੂਹ ਦਾ ਕੰਮ ਹੈ, ਗੱਡੀ ਮੈਂ ਲਿਆਉਂਗਾ ਤੇ ਤੂੰ ਚੱਲ ਵੜੀ।
ਕੋਈ ਨਹੀਂ।
ਤੇ ਇੱਕ ਕੰਮ ਹੈ ਵੀ ਹਾਏ ਮੰਗਲਵਾਰ ਮੇਰਾ ਕੰਮ ਕਰ ਦਿਆ ਕਰੀਂ, ਮੰਗਲਮੁਖੀ ਸਦਾ ਸੁਖੀ।
ਕੋਈ
ਤੇ ਮੇਰਾ ਕੰਮ ਕਰ ਦਿਆ ਕਰੀਂ ਤੇ ਤੇਤੋਂ ਕੋਈ ਕਿਰਾਇਆ ਨਹੀਂ, ਜਿੰਨਾ ਚਿਰ ਮਰਜ਼ੀ ਬੈਠੀ ਰਹਿ, ਤੇਰੀ ਆਪੇ ਹੈ ਚਲਾ, ਕੋਈ ਗੱਲ ਨਹੀਂ। ਜੇ ਤੂੰ ਵਿਚਾਲੇ ਆਨਾਕਾਨੀ ਕਰੇਂਗੀ, ਕਿਸੇ ਹੋਰ ਨਾਲ ਫਰੈਂਡਸ਼ਿਪ ਕਰੇਂਗੀ ਜਾਂ ਹੋਰ ਕੁਝ ਕਰੇਂਗੀ, ਫੇਰ ਆਪਣੇ ਵੱਸ ਦੀ ਗੱਲ ਨਹੀਂ ਵੀ ਫੇਰ ਤੂੰ ਕਿਰਾਇਆ ਦੇ ਦਿਆ ਕਰ ਮੇਰੇ ਆਪਣੇ, ਤੂੰ ਜਿੱਥੇ ਮਰਜ਼ੀ ਜਾ, ਹਨਾ, ਆਪਾਂ ਨੂੰ ਕੋਈ ਉਹ ਨਹੀਂ।
ਇਹੋ ਜਿਹੀ ਕੋਈ ਗੱਲ ਨਹੀਂ ਜੀ, ਅਸੀਂ ਐਂ ਥੋੜ੍ਹੀ ਹਾਂ ਤੁਹਾਡੇ ਨਾਲ ਕਰੀਏ, ਇੰਨਾ ਚਿਰ ਹੋ ਗਿਆ, ਪਹਿਲਾਂ ਕਿਸੇ ਨਾਲ ਕਰੀ ਤਾਂ ਨਹੀਂ ਗੀ ਫਿਰ ਮੈਂ।
ਚੰਗਾ ਫਿਰ, ਬਸ ਫਿਰ ਤਿਆਰ ਰਹੀਂ ਮੰਗਲਵਾਰ ਨੂੰ, ਚੰਗਾ।
ਹਾਂ, ਠੀਕ ਹੈ ਜੀ।
Okay okay.